ਆਹ ਰੋਟੀ ਰੱਖਣ ਵਾਸਤੇ ਆ। ਇੱਧਰ ਤੀਹ ਤੀਹ ਰੁਪਏ ਵਾਲੇ ਸੇਲ ਸਾਰੇ ਇੱਥੇ। ਭੈਣ ਜੀ ਸੌ ਰੁਪਏ, ਸੌ ਰੁਪਏ, ਸੌ ਰੁਪਏ। ਆ ਸਾਰੇ ਤਿੰਨ ਸੌ ਹੀ ਆ। ਆ ਜਿਹੜਾ ਐਂ ਚ ਬੈਗ ਉੱਪਰ ਨੂੰ ਜਿਹੜਾ ਜਾਂਦੇ ਐ ਨੂੰ ਉਹ ਜਾਣਾ ਉੱਤੇ। ਲਓ ਐ ਨੀ ਕੱਪੜੇ ਦੇਖਦੇ ਪਏ ਆ। ਹਾਂ, ਇਹ ਛੋਟੇ ਬੱਚਿਆਂ ਵਾਸਤੇ ਆ।
ਤੇ ਅਸੀਂ ਹੁਣ ਪਹਿਲਾਂ ਆਏ ਆ ਕਿੱਥੇ ਸਰਗਮ?
ਰੋਸ਼ਨ ਕਰਾਉਣਾ।
ਯੈਸ, ਤੇ ਅਸੀਂ ਆਏ ਆ ਰਾਸ਼ਨ ਗਰਾਊਂਡ। ਪਤਾ ਮੈਨੂੰ, ਮੈਂ ਵੈਸੇ ਹੀ ਪੁੱਛਦੀ। ਇਧਰੋਂ ਮੇਰੇ ਖਿਆਲ ਨਾਲ ਦੂਸਰੇ ਪਾਸੇ ਹੋਏ ਐਂਟਰੀ।
ਐਂਟਰੀ ਨਾ ਇਧਰੋਂ ਦੀ।
ਅੱਛਾ, ਚਲੋ ਚਲੋ ਕਰੀਏ ਐਂਟਰੀ।
ਉਹ
ਲਓ ਜੀ, ਤੇ ਆ ਗਏ Disney park.
Disney park ਆ ਗਏ ਆ। ਉਹ ਲੱਗੇ ਹੋਏ ਆ।
Ticket thirty rupees. ਠੀਕ, ਸੈਲਫੀ ਪੁਆਇੰਟ ਬਹੁਤ ਆ ਉੱਦਾਂ, ਉਧਰ ਵੀ ਆ, ਇੱਧਰ ਵੀ ਆ। ਚਲੋ ਇੱਧਰ ਦੀ ਐਗਜ਼ਿਟ ਆ, ਇੱਧਰ ਦੀ ਸਟਾਰਟਿੰਗ ਆ। ਚਲੋ ਚਲੀਏ, ਪਹਿਲਾਂ ਟਿਕਟ ਲੈ ਲਈਏ, ਫੇਰ ਹੀ ਅੰਦਰ ਜਾਣ ਦੇਣਾ ਉਹਨਾਂ ਨੇ।
ਨਹੀਂ ਟਿਕਟ ਹੈਗੀ ਆ, ਹੈ ਨਹੀਂ ਹਜੇ ਕਾਊਂਟਰ ਤੇ ਸਟਾਰਟਿੰਗ। ਲੋ ਜੀ, ਇਹ ਹੈਗਾ ਡਿਜ਼ਨੀਲੈਂਡ ਪਾਰਕ, ਇਹ ਹੈਗਾ ਐਂਟਰੀ ਗੇਟ। ਟਿਕਟ ਕਾਊਂਟਰ ਤੇ ਕੋਈ ਨਹੀਂ ਸੀ ਕਿਉਂਕਿ ਹਜੇ ਮੇਲੇ ਦੀ ਸਟਾਰਟਿੰਗ ਆ। ਤਾਂ ਲੋ ਜੀ, ਹੁਣ ਆਪਾਂ ਕਰਦੇ ਹਾਂ ਐਂਟਰੀ।
Mickey Mouse. ਚਲੋ ਜੀ, ਅਸੀਂ ਆ ਗਏ ਮੇਲੇ 'ਚ।
ਹਾਂ ਤੇ ਨੀ ਹਨਾ, ਆਹ ਰੋਟੀ ਰੱਖਣ ਵਾਸਤੇ ਆ।
ਰੋਟੀ ਰੱਖਣ ਲਈ।
ਸਹੀ ਆ। ਹਾਂ ਬਿਲਕੁਲ ਬਿਲਕੁਲ। ਹਜੇ ਮਤਲਬ ਸਟਾਰਟਿੰਗ ਆ ਤੇ ਕੋਈ ਇੰਨਾ ਰਸ਼ ਨਹੀਂ ਹੈਗਾ। ਅੱਜ ਪਹਿਲਾ ਦਿਨ ਹੈ ਨਾ, ਪਹਿਲੇ ਦਿਨ ਕਰਕੇ ਇੰਨਾ ਹੈ ਨਹੀਂ ਉਹ। ਹਾਂ, ਸੇਲ ਲੱਗੀ ਇੱਧਰ ਤੀਹ ਤੀਹ ਰੁਪਏ ਵਾਲੇ ਸੇਲ ਸਾਰੇ ਇੱਥੇ। ਉਹ ਦੇਖੋ ਇੱਧਰ ਵੀ ਤੀਹ ਰੁਪਏ ਸਾਰਾ, ਡੇਢ ਸੌ ਰੁਪਏ। ਹਾਂ, ਇੱਧਰ ਵੀ ਕਾਫੀ।
ਹਨਾ ਸਰ, ਲੈਣੇ ਕੱਪੜੇ?
ਹਾਂ, ਹੋਰ ਹੋਰ ਸੌ ਰੁਪਏ, ਸੌ ਰੁਪਏ, ਸੌ ਰੁਪਏ। ਆਹ ਦੇਖੋ।
ਉਹ ਭੂਤ ਬੰਗਲਾ ਵੀ ਆ।
ਹਾਂ ਹਾਂ, ਭੂਤ ਬੰਗਲਾ ਇਹ ਮਤਲਬ ਸੈੱਟ ਕਰਦੇ ਪਏ ਹਜੇ।
ਹਾਂ, ਕੁਛ ਕਿਤੇ ਲੈ ਚੱਲ ਪਏ ਆ।
ਹਾਂ, ਆਹ ਦੇ ਸੌ ਰੁਪਏ। ਇੱਧਰ ਆ ਜਾਓ ਭੈਣ ਜੀ। ਪੰਜੀ ਭੈਣ ਜੀ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਚਲੋ।
ਤੇ ਇੱਧਰ ਸਾਰਾ ਸੌ ਰੁਪਏ, ਸੌ ਰੁਪਏ ਲੱਗੇ ਆ ਸੇਲ ਸਾਰੇ ਇੱਧਰ ਕੱਪੜਿਆਂ ਦੀ।
ਆਇਆ ਅਰੇ ਉਹ ਝੂਲਾ ਵੀ
ਹਾਂ ਹਾਂ, ਦੋ ਸੌ ਰੁਪਏ ਇੱਧਰ ਕੱਪੜਿਆਂ ਦਾ ਨਾ। ਹੂੰ, ਦੋ ਸੌ ਰੁਪਏ ਲੇਡੀਜ਼ ਬੱਚਿਆਂ ਵਾਸਤੇ ਵੀ ਦੋ ਦੋ ਸੌ ਰੁਪਏ ਦੀ ਸੇਲ ਆ।
ਹੁੰਦਾ।
ਹਾਂ, ਸਹੀ ਆ। ਆਹੋ, ਆਦੀਵਾਸੀ। ਹੂੰ, ਓਰੀਜਨਲ ਓਰੀਜਨਲ ਹੀ ਆ।
ਅੱਛਾ।
वाला मीशो, फ्लिपकार्ट, अमेज़न में ऐसा वाला मत खरीदो, ये फ्रॉड होता है।
ਅੱਛਾ।
आदिवासी का नाम ये बदनाम कर रहा है, ये फ्रॉड है। ऐसा वाला रहेगा तो ओरिजिनल रहेगा, ये फ्रॉड होता है।
ਅੱਛਾ।
ये पंद्रह सौ का होता है मैडम, तीन महीने का कोर्स होता है, पंद्रह सौ का ही रहता है।
ਠੀਕ ਆ।
मैडम।
ਅੱਛਾ।
फ्रॉड फ्रॉड होगा तो बाई वन गेट वन वाला दो सौ निन्यानवे वाला मिलता है, फ्रॉड वाला होता है।
ਦਾ ਭਾਈ ਇਹਦਾ। ਅੱਛਾ, ਆਹ ਵਾਲੇ ਆਹ ਵਾਲੇ ਕਹਿੰਦੇ ਕਹਿੰਦੇ ਫਲਿੱਪਕਾਰਟ ਤੋਂ, ਐਮਾਜ਼ੋਨ ਤੋਂ ਨਾ ਫੇਕ ਹੁੰਦਾ ਇਹ। ਹਾਂ, ਤੇ ਆਹ ਕਹਿੰਦੇ ਪਿਓਰ ਆ, ਆਹ ਪਿਓਰ ਆ ਕਹਿੰਦੇ। ਹੂੰ। ਭਾਜੀ, ਆਹ ਕਿ ਅਨਾਰ ਦਾ ਨਾਮ ਆ?
हाँ सर।
ਇਹ ਗੁਲਕੰਦ ਆ?
खजूर सुपारी है।
ਅੱਛਾ, ਠੀਕ ਆ ਜੀ। ਪਾਨ ਪੂਨ ਸਾਰਾ ਹੈ।
ਪਾਣੀ ਆ ਪਾ।
ਪਾਨ, ਆਹੋ, ਪਾਨ ਖਾਣੇ ਪਾਨ। ਹੂੰ।
ਪਾਪੜ।
ਆਹੋ, ਤਲ ਕੇ ਦਿੰਦੇ, ਤਲ ਕੇ ਨਾ।
ये खाइए मैडम, रागी का आटा, प्याज का टेस्ट है।
ਹੂੰ, ਠੀਕ ਆ, ਓਕੇ ਆ ਭਾਈ। ਹੁਣ ਤਲ ਕੇ ਦਿੰਦੇ ਨਾਲ ਨਾਲ। ਬਾਈ, ਗਰਮਾ ਗਰਮ ਪੈਕ ਕਰਦੇ ਹੈ। ਇਹ ਸੈਂਪਲ ਸੈਂਪਲ ਵਾਸਤੇ ਆ? ਸੈਂਪਲ ਵਾਸਤੇ, ਅੱਛਾ, ਸਹੀ ਆ। ਹੋਮ ਹੋਮਮੇਡ ਆ ਕਹਿੰਦੇ, ਇਹ ਸਾਰਾ ਹੋਮਮੇਡ ਆ ਪੈਕਿੰਗ। ਅਚਾਰ ਸਾਰੇ ਅਚਾਰ ਵਿੱਚ ਦਾਲਾਂ ਦੂਲਾਂ ਨਾ। ਕੀ ਲੈਣਾ ਨਿਧੀ ਵਾਸਤੇ? ਕੀ ਲੈਣਾ
ਪੀਜ਼ਾ।
ਹੈ? ਆਹ ਵਾਲਾ। ਹੂੰ, ਅੱਛਾ, ਜਲ ਵਾਲੇ। ਹਾਂ, ਉਹ ਵੀ ਦੁਕਾਨਾਂ।
ਤਾਂ ਚਲੋ ਹੁਣ ਤੁਹਾਨੂੰ ਹੋਰ ਦੁਕਾਨਾਂ ਦਿਖਾਉਣਾ ਵਾ। ਨਾਲ ਦੀ ਨਾਲ ਇੱਦਾਂ ਵੀਡੀਓ ਬਣੇ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਆ ਲੇਡੀ ਸਮਾਨ ਵਾਸਤੇ ਦੇਖੋ, ਨੇਲ ਪੋਲਿਸ਼ ਵਗੈਰਾ, ਮਤਲਬ ਕਾਫੀ ਸਮਾਨ ਆ ਤੇ ਰਬੜਾਂ ਵਗੈਰਾ ਹੋ ਗਈਆਂ ਨਾ, ਕਈ ਸਮਾਨ ਤੇ ਕਾਫੀ ਕੁਛ ਆ।
ਲੋ ਜੀ, ਗੱਡੀ ਤੇ ਝੂਟੇ ਲੋ ਜੀ ਬੱਚਿਆਂ ਵਾਸਤੇ।
ਜੀਪ ਜੀਪ ਸਕਾਰਪੀਓ ਜੀਪ।
ਆਹੋ, ਜੀਪ ਜੀ, ਥਾਰ ਬਣੀ ਆ ਤਾਂ। ਤੇ ਹਜੇ ਇੱਧਰ ਇਹ ਤਿਆਰੀਆਂ ਚੱਲਦੀਆਂ ਪਈਆਂ ਹਜੇ, ਤੇ ਤਕਰੀਬਨ ਪਿੱਛੇ ਵੀ ਸਟਾਲ ਵਗੈਰਾ ਵੀ ਲੱਗਣੇ ਆ ਹਜੇ।
ਸਟਾਲ ਸਾਰੇ।
ਹਾਂ, ਊਂਠ ਵੀ ਔਰ ਕੈਮਲ ਵੀ, ਉਹਦੇ ਕੋਲ ਕੈਮਲ ਰਾਈਡਿੰਗ ਵੀ ਹੋਣੀ ਨਾ ਇੱਥੇ। ਹਾਂ।
ਇਧਰ ਰਿੰਗ ਵਾਲੀ ਵੀ।
ਹਾਂ, ਸੌਰੀ, ਕੰਨ ਗੇਮ ਕਹਿੰਦਾ, ਫਨ ਗੇਮ।
ਸਾਰੀ ਗੇਮ ਇੱਥੇ ਸਾਰੀਆਂ ਚਾਲੂ ਆ, ਮਤਲਬ ਇਹ ਝੂਲੇ ਨਾ ਜਾਂ
ਹਾਂ, ਨਹੀਂ, ਹਜੇ ਇੱਧਰ ਹੀ ਚਾਲੂ ਹੋਣੀ ਆ।
ਦੂਜੇ ਮੇਲੇ 'ਚ ਜਾ ਕੇ ਦੇਖਦੇ ਉਧਰ ਕੀ ਸਟਾਰਟ ਆ ਕਿ ਨਹੀਂ ਸਟਾਰਟ ਆ। ਮੈਂ ਹੁਣ ਆਪਾਂ ਨੂੰ ਕਲੀਅਰ ਨਹੀਂ ਹੈਗਾ ਜੇ ਜੇ ਕਿਹਾ ਜਾਵੇ ਨਾ ਹਜੇ ਕੁਝ ਕਹਿ, ਉੱਥੇ ਜਾ ਕੇ ਪਤਾ ਲੱਗੂਗਾ। ਅੱਜ ਤਾਂ ਇੱਧਰਲਾ ਫਸਟ ਡੇ ਓਪਨ ਹੈ, ਇਹਦਾ ਤਿਆਰੀਆਂ ਚੱਲਦੀਆਂ ਵਾ। ਹਜੇ ਆਹ ਝੂਲੇ ਸੈੱਟ ਕਰਨ ਵਾਲੇ ਯਾਰ।
ਹਜੇ ਲੱਗ ਜਾਣੇ ਤਿੰਨ ਚਾਰ ਦਿਨ।
ਹਾਂ, ਆਹ ਤੁਹਾਨੂੰ ਦਿਖਾਈਏ ਕਿਹੜੇ ਕਿਹੜੇ ਝੂਲੇ ਹੈਗੇ ਇੱਧਰ।
ਆ ਜਾਓ।
ਆਹ
ਸਾਰੇ ਜਿੰਨੇ
ਹੈਂ ਹਾਂ, ਆਹ ਦੇਖੋ ਜੀ ਬੱਚਿਆਂ ਵਾਲੇ ਵਾਸਤੇ। ਹੂੰ ਮੌਤ ਕਾ ਕੋ ਵੀ ਬਣ ਬਣਦਾ ਪਿਆ, ਸੈੱਟ ਕਰਦੇ ਪਏ ਆ। ਤੇ ਆਹ ਜਿਹੜਾ ਨਾ ਜਿਹੜਾ ਝੂਲਾ ਜਿਹੜਾ ਐਂ ਚ ਬੈਗ ਉੱਪਰ ਨੂੰ ਜਿਹੜਾ ਜਾਂਦੇ ਐ ਨੂੰ, ਉਹ ਜਾਣਾ ਉੱਤੇ। ਨਾ ਨਾ ਝੂਲੇ ਝੂਲੇ ਤੇ ਆਪਾਂ ਨੇ ਆਹੋ ਹਲੇ ਇੱਧਰ ਲਾ ਹੈ ਆਪਾਂ ਨੀ ਇਹ ਬਹਿਣਾ ਕਿਤੇ।
ਮੌਤ ਫਿਰ ਸੌਰੀ ਮੈਂ ਦੇਖੂੰਗੀ ਪਿਛਲੀ ਵਾਰੀ ਸਾਡਾ ਮਰਜ਼ੀ ਕੰਨੇ ਕੰਨੇ
ਹਾਂ ਹਾਂ, ਮੈਂ ਜਾਇਆ ਸੀ। ਹਾਂ ਤਾਂ ਚਲੋ ਐਂਟਰੀ ਆਉਂਦੀ ਆ, ਮੇਨ ਐਂਟਰੀ ਐਂਟਰੈਂਸ ਇੱਧਰ ਪਹਿਲਾਂ ਇੱਧਰ ਹੁੰਦੀ ਸੀ ਐਂਟਰੈਂਸ, ਹੁਣ ਹੁਣ ਇੱਧਰ ਦੀ ਕਰਤੀ ਆ।
ਹੂੰ ਸਿੰਗਾਪੁਰ ਕਰਨੀ
ਹਾਂ
ਚਲੋ ਜੀ, ਇਹ ਦੇਖੋ ਬਾਲਟੀਆਂ ਲੱਗੀਆਂ ਹੋਈਆਂ ਪਲਾਸਟਿਕ ਦੀਆਂ ਤੇ ਕਾਫੀ ਕੁਝ ਸਮਾਨ ਆ ਜੋ ਘਰ ਵਿੱਚ ਡੇਲੀ ਯੂਜ਼ ਹੁੰਦਾ, ਬਾਸਕਟ ਹੋ ਗਿਆ, ਬਾਕੀ ਇਹ ਪਲਾਸਟਿਕ ਦੇ ਜੋ ਗਮਲੇ ਵਗੈਰਾ ਹੋ ਗਿਆ ਹਨਾ, ਤੇ ਕਾਫੀ ਕੁਝ ਸਮਾਨ ਆ। ਤਾਂ ਬਾਕੀ ਬੱਚਿਆਂ ਵਾਸਤੇ ਵੀ ਕਾਫੀ ਕੁਝ ਹੈਗਾ। ਦੇਖੋ ਟਿਫਨ ਵਗੈਰਾ ਹੋ ਗਏ।
ਆ ਨਿਧੀ ਨੇ ਨਿਧੀ ਨੇ ਲੈ ਦੀ, ਨਿਧੀ ਨੇ ਨਿਧੀ ਨੇ ਨਾਲ ਹੀ ਤੋੜ ਦੇਣਾ, ਪਰ ਇਹਨੇ ਜਾਂਦੇ ਹੀ ਕੰਮ ਕਰ ਦੇਣਾ ਇਹਦਾ।
ਜਾਂਦੇ ਜਾਂਦੇ ਤਾਂ ਕੰਮ ਕਰਦੇ ਨਾ।
ਹੂੰ ਨਿਧੀ ਨੇ ਹਜੇ ਤੱਕ ਆਹੀ ਕੱਲਾ ਸਾਂਭ ਕੇ ਰੱਖਿਆ ਹੋਇਆ, ਬਾਕੀ ਸਭ ਕਰਤੇ ਇੱਕੋ ਜਿਹੇ ਉਹਨੇ।
ਬਸ ਇੱਕੋ ਹੀ ਟੋਇਸ ਬੱਚਿਆਂ ਦੇ ਲਈ ਟੋਇਜ਼ ਦੀਆਂ ਵੈਰਾਈਟੀਆਂ ਬਹੁਤ ਹਨ।
ਹਾਂ ਹੂੰ
ਹੋਰ ਲੈ ਕੇ ਜਾਂਦੇ ਆ। ਤੇ ਇੱਧਰ ਸਾਈਡ ਦੇਖੋ, ਤੇ ਇੱਧਰ ਹਜੇ ਸ਼ੋਪਸ ਵਗੈਰਾ ਓਪਨ ਹੋ ਰਹੀਆਂ।
ਹਾਂ ਉਧਰ ਜੁੱਤੀਆਂ, ਪੰਜਾਬੀ ਜੁੱਤੀ ਆਹ ਸਾਰੀਆਂ ਨਾ।
ਇਹ ਕੀ ਪ੍ਰਾਈਸ ਆ?
ਆਹ ਸਾਰੀਆਂ ਤਿੰਨ ਸੌ ਹੀ ਆ। ਅੱਛਾ ਅੱਛਾ, ਇਹ ਚਾਰ ਸੌ, ਇਹ ਸਾਢੇ ਤਿੰਨ ਸੌ, ਉਹ ਸਾਢੇ ਤਿੰਨ ਸੌ ਨਾ। ਉਹ ਸੋਹਣੀ ਆ ਨਾ, ਉਹ ਵੀ ਲੱਗਦੀ ਉਹ ਹਨਾ, ਉਹ ਵਾਲੀ।
ਕੌਣ ਸੀ? ਬਲੈਕ ਇਸ ਮੂਨ ਵਾਲਾ ਸੈਲਫੀ ਪੁਆਇੰਟ।
ਹਾਂ ਥੋੜੀ ਨਾ, ਇਹ ਸੈਲਫੀ ਪੁਆਇੰਟ ਹੋਣੇ ਆ।
ਤੇ ਇੱਧਰ ਸਾਈਡ ਲੇਡੀਜ਼ ਬੈਗ ਲੱਗੇ ਹੋਏ ਆ ਤੇ ਕਾਫੀ ਕੁਝ ਸਮਾਨ ਆ। ਤੇ ਚਲੋ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਸਾਈਡ ਬੈਂਗਲਸ ਵੀ ਹੈਗੀਆਂ ਲੇਡੀਜ਼, ਤੇ ਦੇਖੋ ਜੀ, ਤੇ ਟੌਪਸ ਵਗੈਰਾ ਵੀ ਆ ਤੇ ਕਾਫੀ ਮਤਲਬ ਛੱਲੇ ਵੀ ਆ ਤੇ ਇੱਧਰ ਘੜੀਆਂ ਵਾ। ਤੇ ਲੋ ਜੀ ਦੇਖੋ ਜੀ, ਸਾਰਾ ਸਮਾਨ ਆ ਜੀ, ਮੁੰਦੀਆਂ, ਛੱਲੇ, ਲਿਪਸਟਿਕ ਵਗੈਰਾ, ਨੇਲ ਪੋਲਿਸ਼।
ਲਓ ਐ ਨੀ ਕੱਪੜੇ ਦੇਖਦੇ ਪਏ ਆ।
ਛੋਟੇ ਛੋਟੇ ਬੱਚਿਆਂ ਦੀ ਟੋਇਜ਼।
ਹਾਂ, ਇਹ ਛੋਟੇ ਬੱਚਿਆਂ ਵਾਸਤੇ ਆ। ਤੇ ਤਿੰਨ ਸੌ ਰੁਪਏ ਸੇਲ, ਦੋ ਸੌ ਰੁਪਏ ਸੇਲ। ਤੇ ਹੈਂ ਆਹੋ ਸਹੀ ਆ।
ਸਰ ਵਾਲਾ ਕੋਟ।
ਗਰਮ ਕੋਟੀਆਂ ਬੱਚਿਆਂ ਵਾਸਤੇ ਆ ਇੱਧਰ। ਹਾਂ ਦੇ ਹਨਾ, ਆਹ ਦੇ ਜੈਕਟ।
ਆ ਜੈਕਟ ਸੋਹਣੀ ਨਾ,
ਹਾਂ, ਆਹ ਵਾਲੀ ਨਿਧੀ ਆ ਜੂਗੀ ਨਿਧੀ ਦੇ।
ਯੂਜ਼ ਕੀਤੀ ਲੱਗਦੀ ਪਰ।
ਹਾਂ ਛੋਟੀ ਆ। ਆਹ ਦੇਖ ਚੱਕੋ ਹੈਂ।
ਇਹ ਕਾਰ ਵਾਲਾ ਨਾ, ਕਾਰ ਵਾਲੀ ਜੈਲੀ।
ਹੂੰ ਜੈਲੀ ਜੀ ਉਹ ਲਓ ਜੀ, ਲਾਈਟਾਂ ਜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ।
ਹੂੰ ਹਾਂ, ਸਮੈਲ।
ਇਹ ਆਇਲ ਪਾਉਣਾ ਪੈਣਾ। ਮੈਂ ਹੱਥ ਨੂੰ ਸਮੈਲ ਆਉਣ ਲੱਗ ਜਾਂਦਾ।
ਆਹੋ। ਤੇ ਲੋ ਜੀ, ਆਹ ਦੇਖੋ ਜੀ, ਇਹ ਹੈਗਾ ਮੇਲਾ, ਹਜੇ ਸਟਾਰਟਿੰਗ ਆ, ਹਜੇ ਇੰਨਾ ਰਸ਼ ਨਹੀਂ ਹੈਗਾ ਤੇ ਆਉਣ ਵਾਲੇ ਸਮੇਂ 'ਚ ਕਾਫੀ ਜ਼ਿਆਦਾ ਰਸ਼ ਹੋ ਜਾਣਾ।
ਟਿਕਟ ਵੀ ਹੈ ਨਹੀਂ ਆ।
ਹਜੇ ਤੱਕ ਟਿਕਟ ਹੈ ਨਹੀਂ, ਕੋਈ ਕਾਊਂਟਰ ਨਹੀਂ ਲੱਗਾ ਤੇ ਜਿਹੜੇ ਰਸ਼ ਜ਼ਿਆਦਾ ਪੈਣ ਲੱਗ ਪਿਆ ਫਿਰ ਨਾ ਟਿਕਟ ਕੱਟਣੀ ਹੈ। ਤੇ ਬਾਕੀ ਇਹ ਹੈਗਾ ਮੇਲਾ।
ਸਾਡੇ ਠੀਕ ਆ ਵੈਸੇ ਟਿਕਟ।
ਹਾਂ
ਤੇ ਹੁਣ ਅਸੀਂ ਚੱਲੇ ਆ ਤੇ ਹੁਣ ਚੱਲਦੇ ਅਸੀਂ ਦੂਸਰੇ ਮੇਲੇ 'ਚ ਜਿਹੜਾ ਕਿ ਲੱਗਾ ਆ ਦੁਸਹਿਰਾ ਗਰਾਊਂਡ।
ਹਾਂ, ਦੁਸਹਿਰਾ ਗਰਾਊਂਡ ਵੱਲ। ਤੇ ਚਲੋ ਚੱਲਦੇ ਹਾਂ।
ਚਲੋ ਉੱਥੇ ਚੱਲਦੇ ਤੇ ਤੁਹਾਨੂੰ
ਹਾਂ ਹਾਂ, ਤੇ ਇੱਧਰ ਵੀ ਮੈਟ ਮੂਟ ਦੇ ਵੀ ਲੱਗਣੇ ਆ। ਇੱਧਰ ਵੀ ਮੈਟ ਮੂਟ ਦੀ ਮਤਲਬ ਸ਼ੋਪਸ ਵਗੈਰਾ ਲੱਗਣੀ ਆ। ਤੇ ਆ ਵੀ ਦੇਖੋ, ਤੇ ਇੱਧਰ ਹੁਣ ਆਪਣਾ ਐਗਜ਼ਿਟ ਪੁਆਇੰਟ ਆ। ਤੇ ਐਣੀ ਉਹ ਦੇਖੋ ਕਿੰਨੀ ਅੱਗੇ ਚਲੇ ਗਏ ਆ। ਐਣੀ ਰੁਕ ਜਾਓ ਹੈਂ। ਤੇ ਬਾਈਕ ਆਪਾਂ ਇੱਥੇ ਉਰੇ ਖੜੀ ਕਰ ਲਈ ਸੀ। ਤੇ ਲੋ ਜੀ, ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਪਿਆ ਨਾ ਇਹ, ਹੈਨਾ? ਡਿਜ਼ਨੀਲੈਂਡ, ਸਹੀ ਗੱਲ ਆ। ਲਓ ਜੀ, ਦੇਖੋ ਹੈਂ, ਚੱਲ।